ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਆਓ ਆਪਾਂ ਕਹਾਣੀ ਦਾ ਅਗਲਾ ਭਾਗ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਾਅਦ ਵਿੱਚ ਕਮੈਂਟ ਕਰਕੇ ਦੱਸਣਾ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਦਮਨ ਨੇ ਦੇਖਿਆ ਕਿ ਦਿਲਰਾਜ ਦੇ ਕਮਰੇ ਤੋਂ ਆਵਾਜ਼ ਆ ਰਹੀ ਸੀ। ਦਿਲਰਾਜ ਕਿਸੇ ਨਾਲ ਫੋਨ ਤੇ ਹੌਲੀ-ਹੌਲੀ ਗੱਲ ਕਰਨ ਲੱਗਾ ਸੀ। ਪਹਿਲਾਂ ਕਦੇ ਦਮਨ ਨੇ ਐਨੀ ਰਾਤ ਵੇਲੇ ਦਿਲਰਾਜ ਨੂੰ ਕਿਸੇ ਨਾਲ ਗੱਲ ਕਰਦੇ ਦੇਖਿਆ ਨਹੀਂ ਸੀ। ਦਿਲ ਵਿੱਚ ਸ਼ਰਾਰਤ ਜਾਗੀ, ਉਹ ਲੁੱਕ ਕੇ ਗੱਲ ਸੁਣਨ ਲੱਗ ਗਈ। ਹੁਣ ਉਸ ਨੂੰ ਪਤਾ ਚੱਲਿਆ ਕਿ ਉਹ ਕਿਸੇ ਕੁੜੀ ਨਾਲ ਗੱਲ ਕਰ ਰਿਹਾ ਹੈ। ਦਿਲਰਾਜ ਕਹਿ ਰਿਹਾ ਸੀ ਕਿ ਜਿਵੇਂ ਹੀ ਦਮਨ ਦੀ ਗੱਲ ਪੱਕੀ ਹੁੰਦੀ, ਕਿਤੇ ਉਹ ਕੱਲ੍ਹ ਉਹਨਾਂ ਦੀ ਗੱਲ ਕਰੇਗਾ ਮਾਂ ਨਾਲ। ਸੁਣ ਦਮਨ ਦੇ ਮੂੰਹ ਤੇ ਵੱਡੀ ਖੁਸ਼ੀ ਆ ਗਈ। ਹੁਣ ਰਾਤ ਨੀਂਦ ਨਾ ਆਵੇ ਕਿ ਵੀਰ ਨੂੰ ਕੋਈ ਪਸੰਦ ਹੈ। ਸੋਚੇ ਹੁਣੇ ਮਾਂ ਨੂੰ ਦੱਸ ਦੇਵੇ, ਪਰ ਫਿਰ ਸੋਚਿਆ ਸਵੇਰ ਦਾ ਇੰਤਜ਼ਾਰ ਕਰੇ ਤੇ ਬਸ ਸਵੇਰੇ ਮਾਂ ਜਦੋਂ ਰਸੋਈ ਵਿੱਚ ਚਾਹ ਬਣਾਉਣ ਗਈ ਤਾਂ ਦਮਨ ਨੇ ਹੌਲੀ ਜਿਹੀ ਰਾਤ ਵਾਲੀ ਗੱਲ ਦੱਸ ਦਿੱਤੀ। ਮਾਂ ਹੈਰਾਨ ਹੋ ਗਈ, ਪਰ ਦਮਨ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਕੋਈ ਗੱਲ ਹੁੰਦੀ ਤਾਂ ਕਰਦਾ ਜ਼ਰੂਰ। ਕੋਈ ਨਾ, ਮੈਂ ਆਪਣੇ ਤਰੀਕੇ ਨਾਲ ਪੁੱਛ ਲੈਣਾ, ਕਹਿ ਮਾਂ ਹੱਸ ਪਈ। ਦਿਲਰਾਜ ਨਹਾ ਕੇ ਰਸੋਈ ਵਿੱਚ ਨਾਸ਼ਤਾ ਲੈਣ ਲਈ ਗਿਆ ਤਾਂ ਮਾਂ ਨੇ ਮੌਕਾ ਦੇਖ ਗੱਲ ਸ਼ੁਰੂ ਕੀਤੀ। ਦਿਲਰਾਜ ਪੁੱਤਰ, ਇੱਕ ਗੱਲ ਸੋਚਦੀ ਸੀ ਮੈਂ। ਹਾਂਜੀ ਮਾਂ, ਦੱਸੋ। ਪੁੱਤ ਦਮਨ ਲਈ ਤਾਂ ਕੋਈ ਰਿਸ਼ਤਾ ਅਜੇ ਪਸੰਦ ਨਹੀਂ ਆ ਰਿਹਾ। ਮਾਂ, ਫਿਕਰ ਨਾ ਕਰੋ, ਕੋਈ ਚੰਗਾ ਰਿਸ਼ਤਾ ਮਿਲ ਜਾਊ। ਉਹ ਗੱਲ ਨਹੀਂ ਪੁੱਤਰ, ਰਿਸ਼ਤਾ ਤਾਂ ਆਪ ਹੀ ਆਪਾਂ ਕੋਈ ਨਾ ਕੋਈ ਗੱਲ ਤੋਂ ਮਨ੍ਹਾ ਕਰ ਦਿੰਦੇ ਆਂ। ਕੁੜੀ ਵਿੱਚ ਤਾਂ ਕੋਈ ਖੋਟ ਨਹੀਂ, ਆਪਣੇ ਹਰ ਕੋਈ ਰਿਸ਼ਤਾ ਚਾਹੁੰਦਾ ਮੇਰੀ ਧੀ ਦਾ। ਫਿਰ ਕਿਸ ਗੱਲ ਦੀ ਫਿਕਰ ਕਰਦੇ ਹੋ ਤੁਸੀਂ? ਨਹੀਂ, ਫਿਕਰ ਤਾਂ ਪੁੱਤ ਉਹ ਮਾਲਕ ਨੂੰ ਸਭ ਦੀ। ਦਿਲਰਾਜ ਨੂੰ ਚਾਹ ਦਾ ਕੱਪ ਦਿੰਦੇ ਮਾਂ ਨੇ ਕਿਹਾ, ਤੇਰਾ ਰਿਸ਼ਤਾ ਆ ਰਿਹਾ ਸੀ, ਕੁੜੀ ਮੈਨੂੰ ਪਸੰਦ ਹੈ। ਦਿਲਰਾਜ ਦਾ ਚਾਹ ਦਾ ਘੁੱਟ ਨਾ ਅੰਦਰ ਹੋ ਰਿਹਾ ਸੀ ਨਾ ਬਾਹਰ। ਮਾਂ ਜਲਦੀ ਕੀ ਹੈ? ਉਸਨੇ ਟਾਲਿਆ। ਨਹੀਂ ਪੁੱਤ, ਕੁੜੀ ਚੰਗੀ ਹੈ, ਮੈਨੂੰ ਵੀ ਪਸੰਦ ਹੈ। ਦਮਨ ਵੀ ਰਸੋਈ ਵਿੱਚ ਹੀ ਆ ਗਈ। ਹਾਂ ਹਾਂ ਮਾਂ, ਵੀਰ ਨੂੰ ਵੀ ਪਸੰਦ ਆ ਜਾਵੇਗੀ, ਤੂੰ ਚੁੱਪ ਕਰ, ਦਿਲਰਾਜ ਨੇ ਘੂਰਦੇ ਕਿਹਾ ਤੇ ਰਸੋਈ ਤੋਂ ਬਾਹਰ ਜਾਣ ਲੱਗਾ ਤਾਂ ਗੱਲ ਤੋਰਾਂ ਮੈਂ ਅੱਗੇ? ਪਰ ਨਾਮ ਦੱਸੇਂਗਾ, ਪਤਾ ਦੱਸੇਂਗਾ, ਫਿਰ ਹੀ ਗੱਲ ਤੁਰੇਗੀ। ਫੋਨ ਵਾਲੀ ਤਾਂ ਫਿਰ ਹੀ ਗੱਲ ਤੋਰੂੰਗੀ ਮੈਂ, ਕਹਿ ਮਾਂ ਹੱਸ ਪਈ ਤੇ ਪਿੱਛੇ ਹੀ ਦਮਨ ਵੀ।
ਦਿਲਰਾਜ ਹੈਰਾਨ ਹੋ ਗਿਆ ਇੱਕਦਮ ਤੇ ਮਾਂ ਕਹਿੰਦਾ ਵੰਦਨਾ ਨੂੰ ਲਿਪਟ ਗਿਆ। ਪਿੱਛੇ ਹੀ ਦਮਨ ਵੀ। ਦਿਲਰਾਜ ਨੇ ਸਾਰੀ ਗੱਲ ਮਾਂ ਨੂੰ ਦੱਸ ਦਿੱਤੀ। ਮਾਂ ਨੇ ਮਾਮਾ ਜੀ ਨਾਲ ਗੱਲ ਕੀਤੀ ਤੇ ਗੱਲ ਜਾ ਕੇ ਪੱਕੀ ਹੋ ਗਈ। ਕੁੜੀ ਚੰਗੇ ਘਰ ਦੀ ਸੀ। ਰੋਕੇ ਦੀ ਤਿਆਰੀ ਹੁਣ ਚੱਲਣ ਲੱਗ ਗਈ। ਕੋਈ ਪੰਦਰਾਂ ਬੰਦਿਆਂ ਦਾ ਪ੍ਰੋਗਰਾਮ ਸੀ। ਸਾਰੇ ਘਰ ਦੇ ਜੀਅ ਹੀ ਸਨ। ਰੋਕਾ ਵੀ ਹੋ ਗਿਆ ਤੇ ਵਿਆਹ ਦੀ ਤਰੀਕ ਵੀ ਜਲਦੀ ਦੀ ਮਿੱਥ ਲਿੱਤੀ ਗਈ। ਦੋ ਮਹੀਨੇ ਬਾਅਦ ਦਾ ਵਿਆਹ ਰੱਖ ਦਿੱਤਾ ਗਿਆ। ਵੰਦਨਾ ਨੌਂ ਨੂੰ ਦੇਖ ਕੇ ਬਹੁਤ ਖੁਸ਼ ਸੀ ਤੇ ਦਿਲਰਾਜ ਵੀ ਖੁਸ਼ ਸੀ। ਕਮਲ ਚੰਗੀ ਕੁੜੀ ਸੀ। ਉਹ ਦਮਨ ਨਾਲ ਵੀ ਕਾਫੀ ਘੁਲ ਮਿਲ ਗਈ ਸੀ। ਘਰ ਵਿੱਚ ਵਿਆਹ ਦੀ ਤਿਆਰੀ ਸ਼ੁਰੂ ਹੋ ਗਈ। ਵਰੀਆਂ ਬਣਾਉਣ ਲਈ ਵੀ ਸਾਰੇ ਇਕੱਠੇ ਗਏ। ਗਹਿਣੇ ਤਾਂ ਵੰਦਨਾ ਨੇ ਆਪਣੇ ਹੀ ਦੋ ਹਿੱਸਿਆਂ ਵਿੱਚ ਵੰਡ ਦਿੱਤੇ ਸੀ, ਅੱਧੇ ਦਿਲਰਾਜ ਦੀ ਵਹੁਟੀ ਦੇ ਤੇ ਅੱਧੇ ਦਮਨ ਦੇ। ਦਮਨ ਨੇ ਕਿਹਾ, ਮਾਂ ਤੁਹਾਡੇ ਆਪਣੇ ਲਈ। ਪੁੱਤ, ਮੇਰੇ ਗਹਿਣੇ ਤਾਂ ਤੁਸੀਂ ਦੋਨੋਂ ਭੈਣ ਭਰਾ ਹੋ, ਕਹਿ ਦੋਨਾਂ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਵੰਦਨਾ ਨੇ। ਮਾਮੀ ਦੀ ਕੋਈ ਰਿਸ਼ਤੇਦਾਰ ਆਈ ਸੀ ਅੱਜ, ਕੋਈ ਰਿਸ਼ਤਾ ਦੱਸਦੀ ਸੀ। ਕਹਿੰਦੀ ਸੀ ਕਿ ਇੱਕ ਘਰ ਦੇ ਹੀ ਦੋ ਮੁੰਡੇ ਨੇ, ਜੇ ਚਾਹੋ ਤਾਂ ਦਮਨ ਤੇ ਰੂਬੀ ਨੂੰ ਇੱਕ ਘਰ ਹੀ ਮੰਗ ਦੇਵੋ। ਮਾਮੀ ਨਾਲ ਕੋਈ ਘੁਸਰ ਫੁਸਰ ਕਰਦੀ ਸੀ। ਮਾਮੀ ਕਦੇ ਹਾਂ ਕਰਦੀ, ਕਦੇ ਨਾ। ਦੇਖ ਲੈ ਕੁੰਤੀ, ਧੀ ਰਾਜ ਕਰੂ, ਸ਼ਹਿਰ ਦੇ ਮੰਨੇ ਸ਼ਾਹ ਨੇ, ਚਾਹੀਦਾ ਵੀ ਕੁਛ ਨਹੀਂ, ਕਹਿੰਦੇ ਕੁੜੀਆਂ ਦੇ ਕੱਪੜਿਆਂ ਦੋ ਕੱਪੜਿਆਂ ਵਿੱਚ ਤੋਰ ਦੇਣਾ, ਦਿਲ ਕਰੇ ਤਾਂ ਬਸ ਬਰਾਤ ਨੂੰ ਕਹਿੰਦੇ ਆਓ ਭਗਤ ਕਰ ਲੈਣਾ, ਹੋਰ ਕੁਛ ਨਹੀਂ ਚਾਹੀਦਾ। ਮੈਨੂੰ ਥੋੜ੍ਹਾ ਸੋਚਣ ਦਾ ਸਮਾਂ ਦੇ ਮਾਸੀ, ਮੈਂ ਤੈਨੂੰ ਦੱਸ ਦੇਵਾਂਗੀ। ਕੁੰਤੀ ਮਾਮੀ ਦੇ ਬਦਲੇ ਮਿਜਾਜ ਦੇਖ ਸਾਰੇ ਹੈਰਾਨ ਸੀ। ਥੋੜ੍ਹੀ ਦੇਰ ਬਾਅਦ ਉਹ ਮਾਸੀ ਦੀ ਗੱਲ ਯਾਦ ਕਰਦੀ ਬਿਨਾਂ ਕੁਛ ਸਾਫ਼ ਗੱਲ ਕਰਦੇ ਨਿਕਲ ਗਈ। ਵੰਦਨਾ ਦਮਨ ਵੱਲ ਤੱਕਦੀ ਜਜ਼ਬਾਤੀ ਹੋ ਰਹੀ ਸੀ। ਕੁੜੀਆਂ ਤਾਂ ਪਰਾਇਆ ਧਨ ਹੁੰਦੀਆਂ ਨੇ, ਰੱਖ ਕੇ ਵੀ ਰੱਖ ਨਹੀਂ ਹੁੰਦੀਆਂ, ਦੇ ਕੇ ਵੀ ਦੇ ਨਹੀਂ ਹੁੰਦੀਆਂ। ਜਿਸ ਦਿਨ ਤੋਂ ਜੰਮ ਪੈਂਦੀਆਂ, ਇਹਨਾਂ ਤੋਂ ਆਪਣੇ ਚਾਹੇ ਕੋਈ ਨਹੀਂ ਬਣਦਾ, ਪਰ ਉਸ ਦਿਨ ਤੋਂ ਹੀ ਇਹ ਪਰਾਇਆ ਧਨ ਅਖਵਾਉਣ ਲੱਗ ਪੈਂਦੀਆਂ। ਨਾ ਰਾਤ ਉੱਠ ਉੱਠ ਖਾਂਦੀਆਂ, ਨਾ ਵੱਡੀਆਂ ਖਵਾਇਸ਼ਾਂ ਰੱਖਦੀਆਂ, ਸਾਵੇ ਜਿਉਂਦੀਆਂ, ਭਰਾਵਾਂ ਦਾ ਸੁੱਖ ਮੰਗਦੀਆਂ, ਘਰ ਸੰਭਾਲ ਲੈਂਦੀਆਂ ਤੇ ਫਿਰ ਦਮਨ ਨੇ ਤਾਂ ਇੱਜ਼ਤ ਉੱਚੀ ਕੀਤੀ ਹਮੇਸ਼ਾ ਸਾਡੀ। ਜਸਲੀਨ ਨੇ ਮੋਢੇ ਤੇ ਹੱਥ ਰੱਖਦੇ ਕਿਹਾ, ਫਿਕਰ ਨਾ ਕਰੋ ਮੰਮੀ, ਧੀਆਂ ਦਾ ਪਰਮਾਤਮਾ ਸੋਚ ਕੇ ਰੱਖਦਾ ਤੇ ਉਹ ਖੁਸ਼ਕਿਸਮਤ ਵੀ ਹੁੰਦੀਆਂ, ਦੋ ਦੋ ਘਰਾਂ ਦੀ ਇੱਜ਼ਤ ਬਣਦੀਆਂ। ਵੰਦਨਾ ਦੇ ਚਿਹਰੇ ਤੇ ਮੁਸਕਾਨ ਆ ਗਈ।
ਸਹੀ ਕਿਹਾ ਜਸਲੀਨ, ਮੈਨੂੰ ਵੀ ਤਾਂ ਤੇਰੇ ਵਰਗੀ ਧੀ ਮਿਲ ਗਈ। ਦਿਨ ਨਿਕਲਦੇ ਗਏ ਤੇ ਕੁਝ ਦਿਨ ਪਾ ਕੇ ਮਾਸੀ ਅੱਜ ਘਰ ਆਈ ਸੀ। ਰੋਟੀ ਪਾਣੀ ਖਾ ਮਾਸੀ ਨੇ ਇਸ ਤਰੀਕੇ ਨਾਲ ਸ਼ਾਹਾਂ ਦੇ ਘਰ ਦੇ ਰਿਸ਼ਤੇ ਦੀ ਗੱਲ ਕੀਤੀ ਕਿ ਕੋਈ ਨਾ ਕਹਿ ਹੀ ਨਹੀਂ ਸਕਿਆ। ਦਮਨ ਦੇ ਉਤਰਿਆ ਹੋਇਆ ਚਿਹਰਾ ਵੀ ਮਾਸੀ ਨੇ ਪੜ੍ਹ ਲਿੱਤਾ ਸੀ। ਦੇਖਦੀ ਨੇ ਕਿਹਾ, ਸਾਰੀਆਂ ਗੱਲਾਂ ਦੱਸ ਦਿੱਤੀਆਂ, ਪਰ ਇੱਕ ਗੱਲ ਭੁੱਲ ਗਈ ਸੀ ਕਿ ਉਹ ਕਹਿੰਦੇ ਸੀ ਕਿ ਜੇਕਰ ਕੁੜੀਆਂ ਵਿਆਹ ਤੋਂ ਬਾਅਦ ਪੜ੍ਹਨਾ ਵੀ ਚਾਹਣ ਤਾਂ ਕੋਈ ਇਤਰਾਜ਼ ਨਹੀਂ ਉਹਨਾਂ ਨੂੰ। ਸੁਣਦੇ ਹੀ ਦਮਨ ਦੇ ਚਿਹਰੇ ਦੀ ਖੁਸ਼ੀ ਦੇਖਣ ਵਾਲੀ ਸੀ, ਜਿਵੇਂ ਕੋਈ ਮਨ ਦੀ ਸੁੱਖਣਾ ਪੂਰੀ ਹੋ ਗਈ ਹੋਵੇ। ਮਾਂ ਦੇ ਚਿਹਰੇ ਤੇ ਵੀ ਖੁਸ਼ੀ ਦੂਣੀ ਹੋ ਗਈ ਸੀ। ਨਾਲ ਮਾਸੀ ਮੁੰਡਿਆਂ ਦੀ ਫੋਟੋਆਂ ਲੈ ਕੇ ਆਈ ਸੀ। ਫੋਟੋ ਦੇਖਦੇ ਕੁੰਤੀ ਨੇ ਕਿਹਾ, ਕਿਸੇ ਰਾਜਕੁਮਾਰ ਤੋਂ ਘੱਟ ਤਾਂ ਨਹੀਂ ਲੱਗਦੇ ਮੁੰਡੇ ਵੀ। ਹਾਂ, ਖਾਂਦੇ ਪੀਂਦੇ ਕਰਦੇ ਨੇ, ਕਿਸੇ ਚੀਜ਼ ਦੀ ਕਮੀ ਥੋੜ੍ਹੀ ਉਹਨਾਂ ਨੂੰ। ਮਾਸੀ ਨੇ ਮਾਣ ਜਿਹੇ ਨਾਲ ਕਹਿ ਦਿੱਤਾ ਸੀ, ਕਿਸੇ ਦਿਨ ਆ ਕੇ ਘਰ-ਬਾਰ ਨੂੰ ਝਾਤੀ ਮਾਰ ਜਾਣਾ, ਬਾਕੀ ਗੱਲ ਫਿਰ ਬਾਅਦ ਵਿੱਚ ਹੋ ਜਾਏਗੀ। ਨਾਲ ਹੀ ਦਮਨ ਤੇ ਰੂਬੀ ਦੀ ਫੋਟੋ ਲੈ ਗਈ। ਜਾਂਦੀ ਜਾਂਦੀ ਕੁੰਤੀ ਨੂੰ ਕਹਿ ਗਈ, ਕਿਸੇ ਦਿਨ ਵੰਦਨਾ ਨੂੰ ਲੈ ਕੇ ਇਕੱਲੀ ਆਈਂ, ਦੋਨੋਂ ਪਹਿਲੇ ਘਰ ਦੇਖ ਜਾਣਾ, ਕਹਿ ਮਾਸੀ ਚਲੀ ਗਈ। ਫੋਟੋਆਂ ਦੇਖ ਘਰਦੇ ਖੁਸ਼ ਹੋ ਰਹੇ ਸੀ। ਵੱਡੇ ਦਾ ਨਾਂ ਕੀ ਦੱਸਿਆ ਸੀ ਮਾਸੀ ਨੇ? ਵੰਦਨਾ ਨੇ ਦਿਮਾਗ ਤੇ ਜ਼ੋਰ ਦਿੰਦੀ ਨੇ ਕਿਹਾ। ਨਾਂ ਤਾਂ ਕਿਸੇ ਦਾ ਨਹੀਂ ਦੱਸਿਆ ਮਾਸੀ ਨੇ। ਕੋਈ ਨਾ, ਜਿਸ ਦਿਨ ਆਪਾਂ ਗਏ ਪਤਾ ਲੱਗ ਜਾਵੇਗਾ, ਵੰਦਨਾ ਨੇ ਕਿਹਾ। ਦਿਲਰਾਜ ਨੂੰ ਮਾਸੀ ਪਸੰਦ ਨਹੀਂ ਸੀ, ਕਿਉਂਕਿ ਉਹ ਦਸ ਗੱਲਾਂ ਕਰੇ ਤਾਂ ਇੱਕ ਹੀ ਸੱਚ ਹੁੰਦੀ। ਉਹ ਹਮੇਸ਼ਾ ਇਹੀ ਕਹਿੰਦਾ, ਪਹਿਲੋਂ ਜਾ ਕੇ ਆਪ ਦੇਖ ਆਓ, ਫਿਰ ਜ਼ਿਆਦਾ ਕੋਈ ਗੱਲ ਕਰਨਾ, ਕਹਿ ਉਹ ਅੰਦਰ ਤੁਰ ਪਿਆ। ਦਮਨ ਨੂੰ ਵੱਡੇ ਮੁੰਡੇ ਦੀ ਫੋਟੋ ਦਿਖਾਉਂਦੀ ਕੁੰਤੀ ਮਾਮੀ ਨੇ ਕਿਹਾ, ਲੈ ਦਮਨ, ਤੂੰ ਦੇਖ ਲੈ ਫੋਟੋ। ਦਮਨ ਫੋਟੋ ਫੜਨ ਤੋਂ ਸ਼ਰਮਾ ਰਹੀ ਸੀ। ਦਿਲ ਉਹਦਾ ਜ਼ੋਰ ਨਾਲ ਧੜਕ ਰਿਹਾ ਸੀ। ਕੁੰਤੀ ਨੇ ਕਿਹਾ, ਸ਼ਰਮਾ ਨਾ, ਦੇਖ ਲੈ ਫੋਟੋ। ਵੰਦਨਾ ਨੇ ਫੋਟੋ ਫੜ ਦਮਨ ਨੂੰ ਦੇ ਦਿੱਤੀ ਤੇ ਹੱਸ ਪਈ। ਰੂਬੀ ਨੇ ਵੀ ਫੋਟੋ ਚੁੱਕ ਲਈ। ਮੁੰਡੇ ਦੋਨੋਂ ਸੋਹਣੇ ਨੇ, ਉਸਨੇ ਦੇਖਦੀ ਨੇ ਕਿਹਾ। ਨਾਲੇ ਮਾਂ, ਮੈਂ ਕੋਈ ਨਹੀਂ ਪੜ੍ਹਨਾ ਵਿਆਹ ਤੋਂ ਬਾਅਦ, ਤੁਸੀਂ ਕਹਿ ਦੇਣਾ। ਦਮਨ ਬੋਲ ਪਈ, ਇੰਜ ਨਾ ਕਹਿਣਾ, ਇਹ ਸਾਲ ਪੂਰਾ ਹੋਣ ਵਾਲਾ, ਬਸ ਇੱਕ ਹੋਰ ਸਾਲ ਦੀ ਗੱਲ ਹੈ। ਜ਼ਿੰਦਗੀ ਵਿੱਚ ਆਪਣੇ ਪੈਰਾਂ ਸਿਰ ਹੋਣਾ ਵੀ ਬਹੁਤ ਜ਼ਰੂਰੀ। ਕੁੰਤੀ ਨੇ ਇਸ ਵਾਰ ਗੁੱਸਾ ਨਹੀਂ ਦਿਖਾਇਆ, ਬੜੇ ਧੀਰਜ ਨਾਲ ਬੋਲੀ, ਸਹੀ ਕਹਿ ਰਹੀ ਦਮਨ, ਕੋਈ ਨਾ, ਉਹਨਾਂ ਨੇ ਖੁਦ ਹੀ ਕਿਹਾ ਜਿਵੇਂ ਤੁਹਾਡਾ ਦੋਹਾਂ ਦਾ ਦਿਲ ਕਰੇ ਕਰ ਲੈਣਾ। ਦਮਨ ਖੁਦ ਬਹੁਤ ਹੈਰਾਨ ਸੀ ਇਸ ਗੱਲ ਤੋਂ ਕਿ ਕੁੰਤੀ ਮਾਮੀ ਨੇ ਉਸ ਦੀ ਸਾਈਡ ਲਿੱਤੀ ਸੀ। ਦਮਨ ਆਪਣੇ ਕਮਰੇ ਵਿੱਚ ਚਲੀ ਗਈ ਤੇ ਜਸਲੀਨ ਫੋਟੋ ਚੁੱਕ ਉਸਦੇ ਪਿੱਛੇ ਚਲੀ ਗਈ। ਦਮਨ ਜਾ ਕੇ ਕਮਰੇ ਵਿੱਚ ਬੈਠੀ ਸੀ ਕਿ ਜਸਲੀਨ ਨੇ ਫੋਟੋ ਉਹਦੇ ਸਾਹਮਣੇ ਰੱਖ ਦਿੱਤੀ।
ਕਿਵੇਂ ਲੱਗਾ ਮੁੰਡਾ ਤੈਨੂੰ ਦਮਨ? ਸੋਹਣਾ ਹੈ ਬਹੁਤ, ਹੈ ਨਾ ਭਾਬੀ? ਸਾਰਿਆਂ ਨੂੰ ਪਸੰਦ ਹੈ ਤਾਂ ਠੀਕ ਹੀ ਹੋਣਾ। ਭਾਬੀ ਹੱਸ ਪਈ। ਲੈ ਤੇਰੀ ਆਪਣੀ ਪਸੰਦ ਵੀ ਤਾਂ ਚਾਹੀਦੀ। ਦਮਨ ਨੇ ਹੌਲੀ ਜਿਹੀ ਮੁਸਕਰਾਉਂਦੇ ਹੋਏ ਕਿਹਾ, ਮੈਂ ਕਦੇ ਸੋਚਿਆ ਹੀ ਨਹੀਂ ਕਿ ਮੇਰੀ ਪਸੰਦ ਕੀ ਹੈ। ਬਸ ਇਹੀ ਪਤਾ ਸੀ ਕਿ ਇੱਕ ਦਿਨ ਘਰਦਿਆਂ ਨੇ ਕਿਸੇ ਨੂੰ ਪਸੰਦ ਕਰਨਾ ਤੇ ਨਾਲ ਤੋਰ ਦੇਣਾ। ਮੇਰੀ ਪਸੰਦ ਨਾ ਪਸੰਦ ਹੁੰਦੀ ਵੀ ਤਾਂ ਕੀ ਮੁੱਲ ਸੀ ਉਸਦਾ? ਹਾਂ, ਜਿਹੜਾ ਪੜ੍ਹਨ ਨੂੰ ਇਜਾਜ਼ਤ ਦਿੰਦੇ ਨੇ ਉਹ ਖੁਸ਼ੀ ਦਿੰਦਾ। ਇਸ ਵਕਤ ਤਾਂ ਦਿਲ ਨੂੰ ਦਮਨ ਨੂੰ ਕਦੇ-ਕਦੇ ਬੜੀਆਂ ਹੀ ਅਜੀਬ ਜਿਹੀਆਂ ਗੱਲਾਂ ਕਰਦੀ ਭਾਬੀ ਨੇ ਦਮਨ ਵੱਲ ਤੱਕਦੀ ਨੇ ਕਿਹਾ। ਦਮਨ ਫਿਰ ਮੁਸਕਰਾਉਣ ਲੱਗ ਪਈ। ਜਾਓ ਵੀਰ, ਚਾਹ ਦਾ ਦੇਖਦਾ ਹੋਣਾ। ਮਾਸੀ ਨੇ ਕੁੰਤੀ ਇੰਜ ਹੀ ਹੌਲੀ-ਹੌਲੀ ਗੱਲਾਂ ਕਰਦੀਆਂ ਕਿਸੇ ਸੋਚ ਵਿੱਚ ਕੁੰਤੀ ਵੀ ਡੁੱਬੀ ਬੈਠੀ ਰਹੀ। ਬੜੀ ਗੌਰ ਨਾਲ ਦਮਨ ਨੂੰ ਦੇਖਦੀ ਰਹੀ। ਮਾਸੀ ਨੇ ਫੇਰ ਕਿਹਾ, ਐਵੇਂ ਨਾ ਜ਼ਿਆਦਾ ਸੋਚ, ਬੰਦੇ ਤਾਂ ਨਾਤੇ ਘੋੜੇ ਹੁੰਦੇ ਆ, ਦੱਸ ਉਹਨਾਂ ਦਾ ਕੀ ਵਿਗੜ ਜਾਂਦਾ? ਨਾਲੇ ਥੋੜ੍ਹੇ ਬਹੁਤੇ ਐਬ ਤਾਂ ਅਮੀਰਾਂ ਨੂੰ ਹੁੰਦੇ ਹੀ ਐ, ਵਿਆਹ ਤੋਂ ਬਾਅਦ ਸਭ ਸੁਧਰ ਜਾਂਦੇ ਹੁੰਦੇ। ਨਾਲੇ ਛੋਟਾ ਤਾਂ ਕਹਿੰਦੇ ਹੀਰਾ ਹੈ ਹੀਰਾ, ਕਿਤੇ ਪਾਠ ਕੀਤੇ ਬਿਨਾਂ ਪਾਣੀ ਨੂੰ ਮੂੰਹ ਨਹੀਂ ਲਗਾਉਂਦਾ, ਰੂਬੀ ਨੂੰ ਰਾਣੀ ਬਣਾ ਕੇ ਰੱਖੂ। ਪਰ ਮਾਸੀ, ਕੁੰਤੀ ਨੇ ਫਿਰ ਕਹਿਣਾ ਚਾਹਿਆ। ਤੇਰੀ ਮਰਜ਼ੀ ਕੁੰਤੀ, ਹੈ ਕੋਈ ਜ਼ੋਰ ਜ਼ਬਰਦਸਤੀ ਥੋੜ੍ਹੀ ਐ। ਉਹ ਤਾਂ ਸ਼ਾਹਣੀ ਕਹਿੰਦੀ ਸੀ ਦੋ ਭੈਣਾਂ ਹੋ ਜਾਣ ਤਾਂ ਘਰ ਵਿੱਚ ਇਤਫਾਕ ਬਣਿਆ ਰਹਿੰਦਾ। ਮੈਨੂੰ ਤੇਰੇ ਘਰ ਦਾ ਖਿਆਲ ਆਇਆ। ਚੱਲ ਕੋਈ ਨਾ, ਕਿਤੇ ਰਿਸ਼ਤਿਆਂ ਦਾ ਘਾਟਾ ਨਾ ਤੁਹਾਨੂੰ ਨਾ ਉਹਨਾਂ ਨੂੰ। ਮੈਂ ਤਾਂ ਸੋਚਿਆ ਸੀ ਤੇਰੀ ਕੁੜੀ ਚੰਗੇ ਪਾਸੇ ਲੱਗ ਜਾਊ। ਦਮਨ ਦਾ ਤੇ ਰੂਪ ਡੁੱਲ ਡੁੱਲ ਪੈਂਦਾ ਤੇ ਲਿਆਕਤ ਤੋਂ ਤਾਂ ਉਹ ਉਹ ਵੀ ਬਹੁਤ ਕਿਸੇ ਤੋਂ ਘੱਟ ਨਹੀਂ, ਕਹਿ ਮਾਸੀ ਨੇ ਸੜਿਆ ਮੂੰਹ ਬਣਾ ਕੁੰਤੀ ਵੱਲ ਤੱਕਿਆ। ਨਾ ਮਾਸੀ, ਮੇਰੀ ਰੂਬੀ ਕਿਹੜਾ ਕਿਸੇ ਤੋਂ ਘੱਟ ਐ? ਇਹ ਕਿਹੋ ਜਿਹੀ ਗੱਲ ਕਹੀ ਐ ਤੂੰ? ਮੈਂ ਤਾਂ ਸੱਚ ਕਿਹਾ, ਤੈਨੂੰ ਤਾਂ ਬੇਵਜ੍ਹਾ ਮਿਰਚਾਂ ਲੱਗ ਰਹੀਆਂ। ਉਸ ਦਿਨ ਤਾਂ ਮਾਸੀ ਚਲੀ ਗਈ ਸੀ, ਪਰ ਕੁੰਤੀ ਦੀ ਦੁੱਖ ਦੀ ਰਗ ਤੇ ਵੀ ਪੈਰ ਧਰ ਗਈ ਸੀ। ਵਿਆਹ ਦੀ ਤਿਆਰੀ ਚੱਲਦੀ ਰਹੀ ਤੇ ਦਿਲਰਾਜ ਦਾ ਵਿਆਹ ਵੀ ਆ ਗਿਆ। ਵਿਆਹ ਸਾਦੇ ਤਰੀਕੇ ਨਾਲ ਹੋ ਗਿਆ। ਬੰਦਨਾ ਹੁਣ ਨਹੁੰ ਵਾਲੀ ਹੋ ਗਈ। ਵਿਆਹ ਤੇ ਕਈਆਂ ਨੇ ਕੁੰਤੀ ਤੋਂ ਦਮਨ ਦੇ ਰਿਸ਼ਤੇ ਦਾ ਪੁੱਛਿਆ ਤਾਂ ਉਹ ਕਹਿ ਦਿੰਦੀ ਗੱਲ ਚੱਲ ਰਹੀ ਕਿਤੇ, ਪਰ ਅੰਦਰ ਹੀ ਅੰਦਰ ਉਸਨੂੰ ਇਹ ਗੱਲ ਵੀ ਚੁੱਭਦੀ ਕਿ ਰੂਬੀ ਦਾ ਕੋਈ ਨਹੀਂ ਪੁੱਛਦਾ। ਇਸੇ ਵਿੱਚ ਦਮਨ ਦਾ ਕਾਲਜ ਦਾ ਪਹਿਲਾ ਸਾਲ ਵੀ ਪੂਰਾ ਹੋ ਗਿਆ ਸੀ। ਉਸਨੇ ਇਸ ਸਾਲ ਵੀ ਕਾਲਜ ਵਿੱਚੋਂ ਟੌਪ ਕੀਤਾ ਸੀ। ਹਾਂ, ਰੂਬੀ ਇਸ ਵਾਰ ਫੇਲ ਹੋ ਗਈ ਸੀ।
ਇਹ ਹੁਣ ਇੱਕ ਹੋਰ ਮੁਸੀਬਤ ਸੀ। ਘਰ ਵਿੱਚ ਅਜੀਬ ਮਾਹੌਲ ਸੀ। ਦਮਨ ਚੁੱਪ ਹੀ ਰਹੀ। ਉਸਨੇ ਆਪਣੀ ਖੁਸ਼ੀ ਵੀ ਮਨਾਉਣੀ ਠੀਕ ਨਾ ਸਮਝੀ। ਉਸਨੇ ਕਈ ਵਾਰ ਰੂਬੀ ਨੂੰ ਸਮਝਾਇਆ ਸੀ ਕਿ ਇਹ ਕਾਲਜ ਦੀ ਪੜ੍ਹਾਈ ਹੈ, ਇੱਥੇ ਬੜੇ ਧਿਆਨ ਨਾਲ ਪੜ੍ਹਨਾ ਪੈਣਾ। ਨਾਲੇ ਹਰ ਲੈਕਚਰ ਤੋਂ ਬਾਅਦ ਅਧਿਆਪਕ ਕਹਿੰਦੇ ਸਨ ਕਿ ਪੇਪਰ ਧਿਆਨ ਨਾਲ ਦੇਣਾ। ਪਹਿਲੇ ਸਾਲ ਦਾਖਲੇ ਤਾਂ ਬਹੁਤ ਹੁੰਦੇ, ਪਰ ਦੂਜੇ ਤੱਕ ਪਹੁੰਚਦੇ ਛਾਣੀ ਲੱਗ ਜਾਂਦੀ। ਕੁਛ ਹੀ ਹੁੰਦੇ ਜਿਹੜੇ ਪਾਸ ਹੋ ਜਾਂਦੇ, ਦੂਜੇ ਸਾਲ ਵਿੱਚ ਪਹੁੰਚਦੇ। ਉਹੀ ਹੁਣ ਰੂਬੀ ਨਾਲ ਹੋ ਗਿਆ ਸੀ। ਹੁਣ ਰੂਬੀ ਰੋਂਦੀ ਸਾਹ ਨਹੀਂ ਸੀ ਲੈ ਰਹੀ। ਇੱਕ ਦੋ ਦਿਨ ਇੰਜ ਹੀ ਚੱਲਿਆ, ਪਰ ਹੁਣ ਰੂਬੀ ਨੇ ਆਪ ਹੀ ਜਿੱਦ ਫੜ ਲਈ ਸੀ ਕਿ ਉਸਨੇ ਅੱਗੇ ਨਹੀਂ ਪੜ੍ਹਨਾ ਤੇ ਹੁਣ ਉਸਦੇ ਕਿਸੇ ਦੀ ਨਾ ਚੱਲੀ। ਮਾਮਾ ਜੀ ਇਸ ਸਾਲ ਇਕੱਲੀ ਦਮਨ ਦੀ ਹੀ ਐਡਮਿਸ਼ਨ ਕਰਵਾ ਆਏ। ਕਾਲਜ ਦੇ ਸਾਰੇ ਪ੍ਰੋਫੈਸਰ ਬਸ ਤਾਰੀਫ਼ ਹੀ ਕਰਦੇ ਸੀ ਦਮਨ ਦੀ। ਘਰ ਦਾ ਮਾਹੌਲ ਹੁਣ ਕੁਛ ਦਬਿਆ ਜਿਹਾ ਹੋ ਗਿਆ ਸੀ। ਮਾਮੀ ਨੂੰ ਹੁਣ ਮਾਸੀ ਬੜੀ ਯਾਦ ਆਇਆ ਕਰਦੀ ਸੀ। ਉਹ ਇਹੀ ਸੋਚਦੀ ਰਹਿੰਦੀ, ਦਿਲਰਾਜ ਦੀ ਵੀ ਵਹੁਟੀ ਸਿਆਣੀ ਆ ਗਈ ਤੇ ਦਮਨ ਨੇ ਵੀ ਪੜ੍ਹ ਲਿਖ ਲੈਣਾ, ਚੰਗਾ ਰਿਸ਼ਤਾ ਹੋ ਜਾਣਾ ਉਸਦਾ, ਮੇਰੀ ਧੀ ਦਾ ਕੀ ਬਣੂ। ਅੱਜ ਸਵੇਰੇ ਹੀ ਤਿਆਰ ਹੋ ਕੁੰਤੀ ਨੇ ਵੰਦਨਾ ਨੂੰ ਕਿਹਾ ਕਿ ਉਹ ਕਿਸੇ ਰਿਸ਼ਤੇਦਾਰ ਵੱਲ ਜਾ ਰਹੀ ਹੈ, ਕੋਈ ਜ਼ਰੂਰੀ ਕੰਮ ਹੈ, ਸ਼ਾਮ ਤੱਕ ਆ ਜਾਏਗੀ ਤੇ ਚੁੱਪਚਾਪ ਉਹ ਗੱਡੀ ਲੈ ਮਾਸੀ ਘਰ ਤੁਰ ਪਈ। ਮਾਸੀ ਘਰ ਪਹੁੰਚੀ ਤਾਂ ਮਾਸੀ ਵਿਹੜੇ ਵਿੱਚ ਬੈਠੀ ਚਾਹ ਪੀ ਰਹੀ ਸੀ। ਕੁੰਤੀ ਨੂੰ ਆਈ ਦੇਖ ਖੁਸ਼ ਹੋ ਗਈ। ਆ ਧੀ ਕੁੰਤੀ, ਆ ਜਾ, ਅੱਜ ਮਾਸੀ ਦਾ ਘਰ ਕਿੱਥੋਂ ਭੁੱਲ ਗਈ ਕੁੜੇ? ਕੁੰਤੀ ਨੇ ਹੱਥ ਵਿੱਚ ਫੜੇ ਫਰੂਟ ਮੰਜੇ ਤੇ ਰੱਖ ਮਾਸੀ ਨੂੰ ਗਲਵੱਕੜੀਆਂ ਵਿੱਚ ਲੈ ਲਿੱਤਾ। ਮਾਸੀ ਬੜਾ ਮਿਲਣ ਨੂੰ ਦਿਲ ਕਰਦਾ ਸੀ, ਇਸ ਲਈ ਆ ਗਈ। ਮਾਸੀ ਨੇ ਅੰਦਰੋਂ ਆਪਣੀ ਨੂੰਹ ਨੂੰ ਆਵਾਜ਼ ਮਾਰੀ, ਜੋ ਪਹਿਲੋਂ ਪਾਣੀ ਲੈ ਕੇ ਆ ਗਈ ਤੇ ਫਿਰ ਨਾਸ਼ਤਾ। ਮਾਸੀ ਨੇ ਅੱਖਾਂ ਟੇਢੀਆਂ ਕਰ ਕੁੰਤੀ ਨੂੰ ਦੇਖਦੇ ਹੋਏ ਕਿਹਾ, ਹਾਓ ਸੱਚ ਦੱਸ ਕੁੰਤੀ, ਕਿਵੇਂ ਆਉਣਾ ਹੋਇਆ? ਤੇ ਹੱਸ ਪਈ। ਮਾਸੀ ਕੁੰਤੀ ਦੇ ਦਿਲ ਦੀ ਭਾਂਪ ਗਈ ਸੀ। ਕੁੰਤੀ ਨੇ ਵੀ ਹੁਣ ਦਿਲ ਖੋਲ੍ਹ ਦਿੱਤਾ ਤੇ ਦੋ ਚਿੱਤੀ ਤੋਂ ਨਿਕਲ ਕੇ ਸਾਫ਼-ਸਾਫ਼ ਪੁੱਛ ਲਿੱਤਾ, ਮਾਸੀ ਹੁਣ ਖੁੱਲ੍ਹ ਕੇ ਦੱਸ, ਗੱਲ ਕੀ ਹੈ? ਕੁੜੇ ਕੁੰਤੀ, ਗੱਲ ਤਾਂ ਉਹੀ ਹੈ ਜੋ ਪਹਿਲੇ ਦੱਸੀ ਸੀ ਤੈਨੂੰ, ਮਾਸੀ ਨੇ ਤੱਤੀ ਚਾਹ ਦਾ ਘੁੱਟ ਭਰਦੀ ਨੇ ਕਿਹਾ। ਮਾਸੀ, ਮੁੰਡੇ ਦਾ ਤਾਂ ਤੂੰ ਕੀ ਦੱਸਦੀ ਸੀ, ਕੋਈ ਨਸ਼ਾ ਤਾਂ ਨਹੀਂ ਕਰਦਾ? ਮਾਸੀ ਨੇ ਚਾਹ ਖਤਮ ਕਰਦੀ ਨੇ ਕਿਹਾ, ਨਾ ਕੁੰਤੀ, ਨਸ਼ਾ ਕੋਈ ਨਹੀਂ ਕਰਦਾ, ਬਸ ਵੱਡੇ ਘਰ ਦਾ ਜਵਾਕ ਹੈ, ਥੋੜ੍ਹਾ ਮਨ ਮੌਜੀ ਜਿਹਾ। ਮਾਸੀ, ਕਿਹੋ ਜਿਹਾ ਮਨ ਮੌਜੀ, ਥੋੜ੍ਹਾ ਖੁੱਲ੍ਹ ਕੇ ਦੱਸ। ਕੁੰਤੀ ਸਾਰੀ ਗੱਲ ਦੁਬਾਰਾ ਸੁਣ ਲੈ।
ਸ਼ਾਹ ਪਰਿਵਾਰ ਦਾ ਰਿਸ਼ਤਾ ਹੈ, ਦੋ ਮੁੰਡੇ ਨੇ ਉਹਨਾਂ ਦੇ ਤੇ ਇੱਕ ਧੀ, ਉਹ ਵੀ ਵਿਆਹੀ ਹੈ। ਤਿੰਨ ਗੱਡੀਆਂ ਘਰ ਲੱਗੀਆਂ ਤੇ ਮਹਿਲਾਂ ਵਰਗਾ ਘਰ ਹੈ। ਮਾਂ ਪਿਓ ਦੋਨੋਂ ਸਾਊ ਨੇ। ਛੋਟਾ ਮੁੰਡਾ ਜੋ ਮੈਂ ਆਪਣੀ ਰੂਬੀ ਲਈ ਦੱਸਦੀ ਹੀਰਾ ਹੈ ਹੀਰਾ। ਸੋਲਾਂ ਜਮਾਤਾਂ ਪੜ੍ਹਿਆ ਤੇ ਚੰਗੇ ਸੰਸਕਾਰਾਂ ਵਾਲਾ ਮੁੰਡਾ ਹੈ। ਕਿਸੇ ਨੇ ਮੋਤੀ ਦਾਨ ਦਿੱਤੇ ਹੋਣ ਤਾਂ ਇਹੋ ਜਿਹਾ ਰਿਸ਼ਤਾ ਟੱਕਰਦਾ। ਕੁੰਤੀ ਧਿਆਨ ਨਾਲ ਸੁਣ ਰਹੀ ਤੇ ਫਿਰ ਬੋਲ ਪਈ, ਤੇ ਵੱਡਾ? ਮਾਸੀ ਨੇ ਭਾਵ ਬਦਲਦੀ ਨੇ ਕਿਹਾ, ਵੱਡਾ ਥੋੜ੍ਹਾ ਜਿਹਾ ਮਾੜੀ ਸੰਗਤ ਵਿੱਚ ਪੈ ਗਿਆ, ਹੋਰ ਕੋਈ ਗੱਲ ਨਹੀਂ। ਉਹ ਵੀ ਕੁੰਤੀ ਮੈਂ ਹੀ ਤੈਨੂੰ ਦੱਸ ਰਹੀ, ਕਿਸੇ ਬਾਹਰ ਥੋੜ੍ਹੀ ਪਤਾ। ਬਸ ਘਰ ਦਾ ਮੋਹ ਨਹੀਂ ਕਰਦਾ। ਸ਼ਾਹਣੀ ਕਹਿੰਦੀ ਵਿਆਹ ਹੋ ਜਾਊ ਤਾਂ ਠੀਕ ਹੋ ਜਾਵੇਗਾ, ਹੋਰ ਨਹੀਂ ਕੋਈ ਗੱਲ। ਆਹੋ ਐਵੇਂ ਕਹਾਂ ਤੈਨੂੰ, ਕੁੜੀਆਂ ਦੀ ਜਿੱਦ ਫੜੀ ਇੱਕ ਘਰ ਦੀਆਂ ਲੈਣੀਆਂ, ਰਿਸ਼ਤੇ ਤਾਂ ਪੈਰਾਂ ਵਿੱਚ ਰੁਲਦੇ ਦੇਖ ਲੈ, ਕਹੇ ਤਾਂ ਗੱਲ ਤੋਰ ਦਵਾਂ। ਮਾਸੀ ਬੇਗਾਨੀ ਧੀ ਦੀ ਬਦਦੁਆ ਨਹੀਂ ਲੈਣਾ ਚਾਹੁੰਦੀ ਸੀ। ਮੈਂ ਕੁੰਤੀ ਨੇ ਸੋਚਦੀ ਨੇ ਕਿਹਾ, ਮਾਸੀ ਅੱਗੇ ਟੁੱਟ ਕੇ ਪਈ। ਕੁੰਤੀ ਤੂੰ ਐਵੇਂ ਸੋਚੀ ਜਾਂਦੀ, ਕੁੜੀ ਉਸ ਘਰ ਵਿੱਚ ਤਾਂ ਛਿੱਤਰ ਤੇ ਵੀ ਮਿਲੂ ਤੇ ਉਹ ਵੀ ਸੋਨੇ ਦਾ ਹੋਊ। ਗੱਲ ਕਰਦੀ ਐਸ਼ ਕਰੂ ਤੇਰੀ ਧੀ ਤੇ ਉਹ ਵੀ ਮਾੜੀ ਨਹੀਂ ਰਹਿੰਦੀ। ਇੱਕ ਵਾਰ ਜਨਾਨੀ ਦੀ ਕਿਸਮਤ ਨਾਲ ਵੀ ਬੰਦਾ ਸਹੀ ਹੋ ਜਾਂਦਾ। ਚੱਲ ਫਿਰ ਮਾਸੀ, ਮੈਂ ਘਰ ਗੱਲ ਕਰਦੀ ਜਾ ਕੇ। ਨਾ ਤੂੰ ਨਾ ਕਰੀਂ ਗੱਲ, ਅਗਲੇ ਹਫ਼ਤੇ ਮੈਂ ਆਊਂ, ਫੇਰ ਗੱਲ ਕਰੂੰਗੀ। ਨਾਲੇ ਮੈਂ ਇੱਕ ਵਾਰ ਸ਼ਾਹਾਂ ਦੇ ਘਰ ਵੀ ਹੋ ਆਊਂ। ਤੁਰੀ ਜਾਂਦੀ ਕੁੰਤੀ ਮੁੜ ਆਈ। ਮਾਸੀ, ਇੱਕ ਗੱਲ ਹੋਰ ਆਉਂਦੀ ਮੇਰੇ ਮਨ ਵਿੱਚ, ਜਿਹੜਾ ਛੋਟਾ ਮੁੰਡਾ ਤੂੰ ਕਹਿੰਦੀ ਉਹ ਮਨੂ ਆਪਣੀ ਰੂਬੀ ਨਾਲ ਕੁੜੇ ਕਾਲਜ ਪੜ੍ਹਨ ਜਾਂਦੀ ਉਹ ਵੀ? ਹਾਂ ਮਾਸੀ, ਜਾਂਦੀ ਤਾਂ ਹੈ, ਪਰ ਪਰ ਇਹ ਪਰ ਨਾ ਕਹੀਂ ਬਸ, ਬਾਕੀ ਮੈਂ ਸਾਂਭ ਲਵਾਂਗੀ, ਕਹਿ ਮਾਸੀ ਹੱਸ ਪਈ। ਚੰਗਾ ਮਾਸੀ, ਹੁਣ ਸਭ ਤੇਰੇ ਭਰੋਸੇ, ਕਹਿ ਕੁੰਤੀ ਗੱਡੀ ਤੇ ਬੈਠੀ ਤੇ ਘਰ ਵਾਪਸ ਆ ਗਈ। ਰਸਤੇ ਵਿੱਚ ਘਰ ਆਉਂਦੇ ਵੀ ਉਸਦਾ ਖਿਆਲ ਮਾਸੀ ਦੀਆਂ ਗੱਲਾਂ ਵੱਲ ਜਾ ਰਿਹਾ ਸੀ। ਘਰ ਪਹੁੰਚੀ ਤਾਂ ਦਮਨ ਕਾਲਜ ਤੋਂ ਵਾਪਸ ਆ ਗਈ ਸੀ ਤੇ ਬੰਦਨਾ ਨੇ ਦੱਸਿਆ ਕਿ ਸਵੇਰ ਦੀ ਰੂਬੀ ਅੱਜ ਕਮਰੇ ਤੋਂ ਹੀ ਬਾਹਰ ਨਹੀਂ ਆਈ। ਸੁਣ ਕੁੰਤੀ ਸਿੱਧਾ ਉਹਦੇ ਕਮਰੇ ਵੱਲ ਗਈ। ਦੇਖਿਆ ਕਿ ਉਹ ਲੰਮੇ ਪਈ ਹੋਈ ਸੀ। ਮਾਂ ਨੇ ਉਸ ਨੂੰ ਉੱਠਣ ਲਈ ਕਹਿੰਦੇ ਹੋਏ ਕਿਹਾ, ਪੁੱਤ ਜ਼ਿਆਦਾ ਦੇਰ ਤੱਕ ਸੌਣ ਨਾਲ ਸੂਰਜ ਦੇਵਤਾ ਨਾਰਾਜ਼ ਹੋ ਜਾਂਦੇ, ਕਰਮ ਮਾੜੇ ਪੈਂਦੇ। ਕਿੰਨੀ ਵਾਰ ਕਿਹਾ, ਦੇਖ ਇੱਕ ਵੱਜ ਗਿਆ, ਤੂੰ ਅਜੇ ਬਿਸਤਰੇ ਤੋਂ ਬਾਹਰ ਨਹੀਂ ਆਈ, ਉੱਠ ਜਾ ਮੇਰੇ ਬੱਚੇ।
ਮਾਂ, ਮੈਂ ਉੱਠ ਕੇ ਕੀ ਕਰਨਾ, ਹੁਣ ਕਿਹੜਾ ਕਾਲਜ ਜਾਣਾ ਪੜ੍ਹਨਾ, ਘਰ ਦਾ ਵੀ ਮੈਨੂੰ ਕੋਈ ਕੰਮ ਨਹੀਂ, ਮੈਨੂੰ ਆਰਾਮ ਕਰਨ ਦਿਓ। ਹੁਣ ਮਾਂ ਨੇ ਗੁੱਸੇ ਨਾਲ ਕਿਹਾ, ਉੱਠ ਜਾ ਬੰਦਿਆਂ ਵਾਂਗ ਤੇ ਨਹਾ ਕੇ ਤਿਆਰ ਹੋ ਜਾ, ਨਾਲੇ ਕਾਲਜ ਵੀ ਤੂੰ ਜਾਣਾ ਸੁਣ ਲੈ, ਮਿਹਨਤ ਨਾਲ ਪੜ੍ਹਿਆ ਕਰ, ਪਾਸ ਵੀ ਹੋ ਜਾਵੇਂਗੀ। ਮਾਂ ਦੀ ਇਹ ਗੱਲ ਸੁਣ ਰੂਬੀ ਘਬਰਾਈ ਹੋਈ ਉੱਠੀ। ਪਰ ਮਾਂ, ਮੈਂ ਕਿਹਾ ਨਾ ਮੇਰਾ ਦਿਲ ਨਹੀਂ ਪੜ੍ਹਨ ਨੂੰ ਕਰਦਾ। ਮਾਂ ਨੇ ਕੋਲ ਜਾ ਸਮਝਾਉਂਦੇ ਹੋਏ ਕਿਹਾ, ਕਦੇ-ਕਦੇ ਦੇਖਣ ਨੂੰ ਵੀ ਲੱਗਣਾ ਚਾਹੀਦਾ ਕੁੜੀ ਕਾਲਜ ਜਾਂਦੀ, ਚੰਗਾ ਰਿਸ਼ਤਾ ਹੀ ਹੋ ਜਾਂਦਾ, ਗੱਲ ਸੁਣ ਲਿਆ ਕਰ ਕਦੇ ਮੇਰੀ। ਮਾਂ, ਪਰ। ਚੁੱਪ ਕਰ, ਜੇ ਦਮਨ ਦੇ ਨਾਲ ਨਹੀਂ ਜਾਣਾ ਤਾਂ ਕਿਸੇ ਹੋਰ ਕਾਲਜ ਦੁਬਾਰਾ ਦਾਖਲਾ ਲੈ ਦਿੰਨੇ ਆਂ ਤੈਨੂੰ, ਮੈਂ ਤੇਰੇ ਪਾਪਾ ਨਾਲ ਗੱਲ ਕਰਦੀ ਹਾਂ, ਤੂੰ ਸਵੇਰ ਦੀ ਤਿਆਰੀ ਰੱਖ। ਮੈਨੂੰ ਤੁਹਾਡੀ ਬਿਲਕੁਲ ਸਮਝ ਨਹੀਂ ਆਉਂਦੀ ਮਾਂ, ਤੁਹਾਡੇ ਮਿੰਟ-ਮਿੰਟ ਤੇ ਬਿਆਨ ਬਦਲਦੇ ਰਹਿੰਦੇ, ਬੱਚਿਆਂ ਲਈ ਕੀ ਕੁਝ ਕਰਨਾ ਪੈਂਦਾ, ਕੋਈ ਨਾ ਪਤਾ ਲੱਗ ਜਾਊ ਤੈਨੂੰ ਵੀ, ਤੂੰ ਬਿਸਤਰੇ ਤੋਂ ਨਿਕਲ ਪਹਿਲੋਂ। ਫਿਰ ਕੁੰਤੀ ਚੁਬਾਰੇ ਤੇ ਬੰਦਨਾ ਕੋਲ ਗਈ ਜੋ ਰਸੋਈ ਵਿੱਚ ਆਪਣੀ ਨੂੰਹ ਨਾਲ ਕੰਮ ਕਰ ਰਹੀ ਸੀ। ਬੰਦਨਾ ਨੇ ਦੇਖਿਆ ਤਾਂ, ਭਾਬੀ ਤੁਸੀਂ ਕੋਈ ਕੰਮ ਸੀ ਤੇ ਮੈਨੂੰ ਆਵਾਜ਼ ਮਾਰ ਲੈਂਦੇ। ਨਹੀਂ ਭੈਣ ਜੀ, ਮੈਂ ਸੋਚਿਆ ਅੱਜ ਬਹੂ ਦੇ ਹੱਥ ਦੀ ਚਾਹ ਪੀ ਆਵਾਂ, ਕੁੰਤੀ ਨੇ ਬੜੇ ਹੱਸ ਕੇ ਕਿਹਾ। ਹਾਂਜੀ ਮਾਮੀ ਜੀ, ਜਸਲੀਨ ਨੇ ਕਹਿ ਚਾਹ ਧਰ ਦਿੱਤੀ। ਆਓ ਭਾਬੀ ਜੀ, ਆਪਾਂ ਅੰਦਰ ਬੈਠਦੇ ਹਾਂ, ਜਸਲੀਨ ਪੁੱਤ ਚਾਹ ਬਣਾ ਲਿਆਉਂਦੀ ਹੈ, ਕਹਿ ਦੋਨੋਂ ਕਮਰੇ ਵੱਲ ਤੁਰ ਪਈਆਂ। ਬੰਦਨਾ ਨੂੰਹ ਆਪਾਂ ਨੂੰ ਚੰਗੀ ਮਿਲ ਗਈ। ਹਾਂਜੀ ਭਾਬੀ, ਇਹ ਤਾਂ ਦਮਨ ਤੋਂ ਵੀ ਕਿਤੇ ਵੱਧ ਧਿਆਨ ਰੱਖਦੀ, ਹੁਣ ਜਵਾਈ ਵੀ ਚੰਗੇ ਮਿਲ ਜਾਣ ਤਾਂ ਹੋਰ ਕੀ ਚਾਹੀਦਾ। ਬੰਦਨਾ ਨੇ ਹੱਥ ਜੋੜ ਉੱਪਰ ਵੱਲ ਤੱਕਿਆ ਤੇ ਬੋਲੀ, ਮਾਲਕ ਮਿਹਰ ਹੀ ਕਰੂ। ਜਸਲੀਨ ਚਾਹ ਲੈ ਆਈ ਤੇ ਦੋਨਾਂ ਨੇ ਚਾਹ ਦੇ ਕੱਪ ਫੜ ਲਏ। ਚਾਹ ਦੇ ਘੁੱਟ ਭਰਦੀ ਕੁੰਤੀ ਨੇ ਕਿਹਾ, ਵੈਸੇ ਮਾਸੀ ਇੱਕ ਰਿਸ਼ਤਾ ਦੱਸਦੀ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਕੀ ਇਹ ਕਹਾਣੀ ਦੇ ਅਗਲੇ ਭਾਗ ਵਿੱਚ ਰੂਬੀ ਦਾ ਜਾਂ ਦਮਨ ਦਾ ਰਿਸ਼ਤਾ ਉਸ ਸ਼ਾਹਾਂ ਦੇ ਘਰ ਹੁੰਦਾ ਹੈ ਜਾਂ ਨਹੀਂ? ਅਗਲਾ ਭਾਗ ਸੁਣਨ ਲਈ ਜ਼ਰੂਰ ਤੁਸੀਂ ਇਸ ਚੈਨਲ ਨੂੰ ਜੇਕਰ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ।